ਹਾਏ, ਮੇਰਾ ਪੁੱਤ ਕੱਲਾ ਰਹਿ ਗਿਆ। ਮੈਂ ਸੋਚ ਲੈਣਾ, ਮੇਰਾ ਭਰਾ ਕੱਲਾ ਰਹਿ ਗਿਆ ਜੀ। ਓਏ, ਮੇਰੇ ਕਰਦਾ ਹੀ ਸਭ ਕੁਝ ਲੈ ਲਿਆ। ਉਹ ਨਹੀਂ ਮਾਰਿਆ ਮੇਰੇ ਪੁੱਤ ਨੇ, ਉਹ ਨਹੀਂ ਮਾਰਿਆ। ਕੰਬਲ ਕੀ ਅਰਸੀ ਤੇ ਸੁੱਟ ਲਈ ਆ, ਉਹਨੂੰ ਨਸ਼ੇ ਤੇ ਲਾਤਾ। ਹਾਏ, ਉਹਦੇ ਮੁੰਡੇ ਕੱਲ ਕੱਲੇ, ਮੁੰਡੇ ਕੱਲ ਕੱਲੇ ਡਾਂਗਾ ਲੈ ਲੈ ਕੇ ਆਂਦੇ ਨੂੰ ਮਾਰ ਦੇਣਾ ਸੀ।
ਖਾਣ ਡੇ ਆ। ਸਾਡੇ ਮੁੰਡੇ ਨੂੰ ਗਲ ਘੁੱਟ ਕੇ ਮਾਰਿਆ ਜਾ, ਵੇਖ ਨੀਲਾ ਹੋਇਆ ਜੋ ਸਾਰਾ, ਮਾਰ ਕੇ ਇੱਥੇ ਸੁੱਟ ਗਏ ਆ ਸਾਡੇ ਮੁੰਡੇ ਨੂੰ। ਕੱਲ ਸਾਡਾ ਮੁੰਡਾ ਕੱਲ ਮਹੱਲੇ 'ਚ ਹੀ ਰਿਹਾ, ਵੇਖੋ ਸਾਰੇ ਆਹ ਸਾਡੇ ਮੁੰਡੇ ਨੂੰ ਮਾਰ ਕੇ ਸੁੱਟਿਆ ਜੀ।
ਅਸੀਂ ਸਰਕਾਰ ਕੋ ਜਾਂਦੇ ਆ, ਉਹ ਗੋਗਲੂਆਂ ਤੋਂ ਮਿੱਟੀ ਝਾੜ ਦਿੰਦੇ ਐ। ਅੱਜ ਦੱਸਣ ਕਿ ਦਾ ਕਾਤਲ ਕੌਣ ਹੈ। ਅਸੀਂ ਬੋਲਦੇ ਆ, ਅਸੀਂ ਬੋਲਦੇ ਆ।
ਮਾਤਾ, ਕੋਈ ਗੱਲ ਨਹੀਂ। ਨਖੱਤਿਆ, ਘਰ ਜਾੜਦਾ ਸਾਰਾ ਤੁਸੀਂ, ਮੈਂ ਘਰ ਦੀ ਤਬਾਹੀ ਕਰਤੀ।
ਚੱਲਣ
ਬਾਬਾ ਚੁੱਕੋ ਪੁੱਤ ਚੁੱਕ।
ਬਾਬਾ ਕਿਤੇ ਆ, ਉਹ ਥਰੀ ਵੀਲ ਦੂਜਾ ਤੇ ਗਿਆ। ਬਾਬਾ ਕਿਤੇ ਗਿਆ ਹੁਣ?
ਹਾਏ, ਮੇਰਾ ਪੁੱਤ ਕੱਲਾ ਰਹਿ ਗਿਆ।
ਲੱਖੀ, ਲੱਖੀ ਕਿਤੇ ਛੋਟੇ?
ਮੈਂ ਸੋਚ ਲੈਣਾ, ਮੇਰਾ ਭਰਾ ਕੱਲਾ ਰਹਿ ਗਿਆ ਜੀ।
ਲੱਖੀ ਕਿਤੇ ਵਾ?
ਮੈਂ
ਉਹਨੂੰ ਭੇਜੋਗੇ?
ਆਇਓ ਸੁੱਟਿਆ ਏ ਉਹ ਸੁੱਟਿਆ ਏ। ਲੱਗੇ ਤੇਰੀ ਬਾਬੇ ਉਹਦਾ ਫੋਨ ਵੀ ਲਏ, ਉਹਦਾ ਸਾਰਾ ਮੇਰੇ ਪੁੱਤ ਦਾ ਲਏ, ਉਹਦਾ ਬਾਬਾ, ਉਹਦਾ ਬਾਬਾ, ਉਹਦਾ ਮੁੰਡੇ ਦਾ ਬਾਬਾ, ਉਹ ਸਾਰੇ ਉਹ ਸਾਰੇ, ਉਹ ਸਾਰੇ ਤੁਝੇ ਮਾਰੇ। ਉਹ ਮੈਂ ਉਹ ਮੈਂ
ਪ੍ਰਸ਼ਾਸਨ ਕੋ ਜਾਂਦੇ ਆ
ਕੁੱਟਿਆ ਗਾਲਾਂ ਵੇ, ਉਂਗਲਾਂ ਖੁੱਬੀਆਂ
ਜਾਂਦੇ ਆ।
ਕਿ ਅਸੀਂ ਸਰਕਾਰ ਕੋ ਜਾਂਦੇ ਆ, ਉਹ ਗੋਗਲੂਆਂ ਤੋਂ ਮਿੱਟੀ ਝਾੜ ਦਿੰਦੇ ਐ।
ਉਦਾਂ ਹੀ।
ਅੱਜ ਦੱਸਣ ਕਿ ਦਾ ਕਾਤਲ ਕੌਣ ਹੈ। ਅਸੀਂ ਬੋਲਦੇ ਆ, ਅਸੀਂ ਬੋਲਦੇ ਆ। ਅਸੀਂ ਜਦੋਂ ਬੋਲਦੇ ਆ ਤੇ ਸਾਨੂੰ ਆ ਕੇ ਪੁੱਛਦੇ ਨੇ, ਸਾਨੂੰ ਜਵਾਬ ਦਿਓ।
ਆ ਵੇਖੋ ਗਲ ਘੁੱਟਿਆ, ਵੇਖੋ ਭਾਜੀ, ਵੇਖੋ।
ਅਗਰ ਆ ਸਾਡੇ ਹੁਣ
ਇਹ ਪਿਛਲੀ ਸਰਕਾਰ ਆਈ ਹੈ ਕਿ ਉਹਨੇ ਦਾ ਚਿੱਟਾ ਸਰੇਆਮ ਸਰੇਆਮ ਚਿੱਟਾ ਵਿਕਦਾ।
ਸਾਨੂੰ ਆਂਦਾ ਸਾਨੂੰ ਵੀਡੀਓ ਬਣਾ।
ਤੇ ਫੇਰ ਮੁੰਡੇ ਨੂੰ ਮਾਰ ਕੇ ਸੁੱਟਿਆ ਵਾ, ਸੁੱਟਿਆ ਵਾ।
ਮਿਸ਼ੀ ਭਾਈ ਲੈਣ ਦੇ ਲੈਣਾ ਦੀ 24 ਚਿੱਟੇ ਵਾਲੇ ਚਿੱਟਾ ਸਰੇਆਮ, ਕੋਈ ਪੁਲਿਸ ਵਾਲੇ ਨਹੀਂ ਡਰਨੀ, ਪੁਲਿਸ ਵਾਲੇ ਖੁਦ ਲੈਣ ਚਿੱਟਾ ਲੈਣ ਆਉਂਦੇ ਆ।
ਮਾਰ ਕੇ
ਬਾਬਾ, ਪਾਣੀ ਪਿਆ ਘੁੱਟ ਮਾਸਾ ਲਿਆ ਕੇ ਤੈਨੂੰ। ਪਾਣੀ ਬੋਤਲ ਫੜ ਲਿਆ ਇਥੋਂ ਗੱਡੀ ਚੋਂ।
ਸਾਰਾ ਵੇਖੋ, ਸਾਡੇ ਮੁੰਡੇ ਨੂੰ ਮਾਰਿਆ ਜੇ, ਖਾਣ ਡੇ ਆ। ਸਾਡੇ ਮੁੰਡੇ ਨੂੰ ਗਲ ਘੁੱਟ ਕੇ ਮਾਰਿਆ ਜਾ, ਵੇਖ ਨੀਲਾ ਹੋਇਆ ਜੇ ਸਾਰਾ, ਮਾਰ ਕੇ ਇੱਥੇ ਸੁੱਟ ਗਏ ਆ ਸਾਡੇ ਮੁੰਡੇ ਨੂੰ। ਕੱਲ ਸਾਡਾ ਮੁੰਡਾ ਕੱਲ ਮਹੱਲੇ 'ਚ ਹੀ ਰਿਹਾ, ਵੇਖੋ ਸਾਰੇ ਆਹ ਸਾਡੇ ਮੁੰਡੇ ਨੂੰ ਮਾਰ ਕੇ ਸੁੱਟਿਆ ਜੀ।
ਸ਼ਾਇਦ ਉਹ ਦੇਖੋ ਨਾ।
ਅੱਜ ਇੱਥੇ ਆਪਣਾ ਇੱਕ ਡੈੱਡ ਬੋਡੀ ਮਿਲੀ ਹੈ, ਜਿਹਨੂੰ ਚੈੱਕ ਕੀਤਾ ਗਿਆ ਤੇ ਇਹਨੂੰ ਹੁਣ ਅਸੀਂ ਡਾਕਟਰ ਕੋਲੋਂ ਇਹ ਪੋਸਟਮਾਰਟਮ ਕਰਵਾਵਾਂਗੇ। ਜੋ ਸਾਹਮਣੇ ਆਊਗਾ ਉਸ ਮੁਤਾਬਕ ਆਪਾਂ ਕਾਰਵਾਈ ਕੀਤੀ ਜਾਵੇਗੀ। ਨਾਮ ਅਸੀਂ ਇਹ ਪਤਾ ਕਰ ਰਹੇ ਹਾਂ, ਠੀਕ ਹੈ। ਉਹ ਜੀ ਆਪਾਂ ਵੈਰੀਫਾਈ ਕਰ ਰਹੇ ਹਾਂ ਤੇ ਜੋ ਸਾਹਮਣੇ ਆਊਗਾ, ਪੋਸਟਮਾਰਟਮ ਦੇ ਅਕੋਰਡਿੰਗਲੀ ਜੋ ਆਊਗਾ ਸਾਹਮਣੇ, ਉਹ ਉਸ ਮੁਤਾਬਕ ਆਪਾਂ ਕਾਰਵਾਈ ਕੀਤੀ ਜਾਵੇਗੀ।
ਏ ਮੇਰੇ ਉਹ ਪੁੱਤ, ਮੇਰੇ ਪੁੱਤ ਤਿੰਨੇ ਹੀ ਮਰ ਗਏ। ਵੇ ਮੇਰਾ ਸਰਦਾਰ ਸਾਈ ਵੀ ਮਰ ਗਿਆ। ਹਾਏ ਰੱਬਾ, ਹਾਏ ਹਾਏ, ਉਹਦੀ ਦੁਕਾਨ ਤੇ ਇਹ 3:30 ਵਜੇ ਘਰੋਂ ਨਿਕਲਿਆ।
ਮਾਤਾ, ਕਿੰਨੇ ਵਜੇ ਘਰੋਂ ਆਏ ਸੀ? ਕੀ ਗੱਲ ਹੋਈ ਪਤਾ?
ਮੈਂ ਪੁੱਤ ਕੱਪੜੇ ਲਾ, ਪੁੱਤ ਤੂੰ ਕਿਤੇ ਸੋਨਾ ਬਣ, ਤੂੰ ਕਿਉਂ ਬਣਿਆ ਵਾ? ਲੱਲੀਆਂ ਦੀ ਗਲੀ ਚ ਨਾ ਜਾਈ, ਤੈਨੂੰ ਉਹਨੇ ਕਿਤੇ ਮਾਰ ਦੇਣਾ, ਉਹਨਾਂ ਨੇ ਮਾਰ ਦੇਣਾ। ਮੈਂ ਸਵੇਰ ਦੀ ਵਹੁਟੀ ਨੂੰ ਕਹਿ ਰਹੀ ਆ, ਪੁੱਤ ਉਹਨਾਂ ਨੇ ਮਾਰ ਕੇ ਸੁੱਟ ਦਿੱਤਾ ਹੋਇਆ। ਅੱਜ ਨਹੀਂ ਮੰਮੀ, ਇੰਨਾ ਕਿਉਂ ਕਰਦਾ ਸੀ? ਕੱਲ ਪਰਸੋਂ ਦਾ ਸਦਾਈ ਹੋਇਆ ਤੇ ਘਰ ਆ ਜਾਂਦਾ। ਮੈਂ ਕਿਹਾ ਅੱਜ ਨਹੀਂ ਆਇਆ, ਅੱਜ ਨਹੀਂ ਆਇਆ। 3 ਵਜੇ ਦੀ ਮੈਂ ਉਡੀਕਣ ਡਈ, 1 ਵਜੇ ਦੀ ਉਡੀਕਣ ਡਈ। ਮੈਂ ਘੜੀ ਘੜੀ ਬੂਹਾ ਖੜਕਾਵਾਂ, ਮੇਰਾ ਪੁੱਤ ਆ ਗਿਆ ਵਾ। ਨਹੀਂ ਮਰ ਵੀ ਤੇ ਕੋਠੇ ਤੇ ਵੇ ਦੋ ਤਿੰਨ ਵਾਰ ਵੇਖ ਕੇ ਆਈ, ਨਹੀਂ ਹੈਗਾ। ਹਾਏ ਹਾਏ, ਬਾਬੇ ਕੰਜਰ ਹੈ, ਉਹਨੇ ਮੇਰੇ ਕਰਦਾ ਹੀ ਸਭ ਕੁਝ ਲੈ ਲਿਆ। ਉਹਨੇ ਹੀ ਮਾਰਿਆ ਮੇਰੇ ਪੁੱਤ ਨੇ, ਉਹਨੇ ਹੀ ਮਾਰਿਆ। ਕੰਬਲ ਕੀ ਸੀਤੇ ਸੁੱਟ ਲਈ ਆ, ਉਹਨੂੰ ਨਸ਼ੇ ਤੇ ਲਾਤਾ। ਹਾਏ, ਉਹਦੇ ਮੁੰਡੇ ਕੱਲ ਕੱਲੇ, ਮੁੰਡੇ ਕੱਲ ਕੱਲੇ ਡਾਂਗਾ ਲੈ ਲੈ ਕੇ ਆਂਦੇ ਨੂੰ ਮਾਰ ਦੇਣਾ ਸੀ। ਮੈਂ ਪੁੱਤ ਨੂੰ, ਪੁੱਤ ਮੈਂ ਤੈਨੂੰ ਆਨੀ ਨਾ ਜਾਈ ਲੱਲੀਆਂ ਦੀ ਗਲੀ।
ਇਹ ਮੇਰੇ ਤਾਏ ਦਾ ਬੇਟਾ ਵਾ, ਸੰਦੀਪ ਸਿੰਘ ਨਾਮ ਵਾ ਇਹਦਾ। ਇਹ ਉੱਦਾਂ ਨਸ਼ਾ ਕਰਦਾ ਵਾ, ਮਾੜਾ ਮੋਟਾ ਗੋਲੀ ਗੱਟਾ ਖਾਂਦਾ ਵਾ, ਦਵਾਈ ਲਿਆਉਂਦਾ। ਬਾਕੀ ਇਹਦੇ ਕੋਲ ਪੈਸਾ ਕੋਈ ਨਹੀਂ ਇਹਦੀ ਜੇਬ 'ਚ ਹੁੰਦਾ। ਓਵਰਡੋਜ਼ ਨਾਲ ਨਹੀਂ ਇਹ ਮਰਿਆ ਹੈਗਾ। ਕੱਲ ਰਾਤ ਦਾ ਘਰੋਂ ਨਿਕਲਿਆ ਵਾ। ਤੁਹਾਡੇ ਸਾਹਮਣੇ ਇਹਦੇ ਗਲੇ ਤੇ ਨਿਸ਼ਾਨ ਆ। ਇਹਨੂੰ ਇਹ ਕਤਲ ਵਾ, ਮਾਰਿਆ ਗਿਆ ਵਾ। ਕੱਲ ਵੀ ਇਹਨੂੰ ਲੱਲੀਆਂ ਦੀ ਗਲੀ ਦੇ ਵਿੱਚ ਕੁੱਟਿਆ ਵਾ, ਚਾਰ ਪੰਜ ਜਾਣਿਆਂ ਨੇ ਕੁੱਟਿਆ ਵਾ ਇਹਨੂੰ ਕੱਲ ਵੀ। ਕੱਲ ਵੀ ਉੱਥੋਂ ਅਸੀਂ ਲੈ ਕੇ ਆਏ ਇਹਨੂੰ ਤੇ ਹੁਣ ਕੱਲ ਰਾਤ ਦਾ ਨਿਕਲਿਆ ਵਾ। ਇਹਨੂੰ ਸ਼ਰੇਆਮ ਮਾਰਿਆ ਗਿਆ, ਕਤਲ ਕੀਤਾ ਗਿਆ ਵਾ। ਜਿਹੜੇ ਨਾਲ ਇਹਦੇ ਅਮਲੀ ਹੁੰਦੇ ਆ, ਉਹਨਾਂ ਨੇ ਇਹਨੂੰ ਮਾਰਤਾ ਉਹਦੇ ਨਾਲ।
ਉਹ ਦੁਕਾਨ ਦਾ ਦੱਸੋ, ਦੁਕਾਨ ਦਾ ਜਿੱਥੇ ਦੁਕਾਨ ਤੇ।
ਇੱਥੇ ਕਿੱਦਾਂ ਆਇਆ? ਇੱਥੇ ਕਿੱਦਾਂ ਆਇਆ? ਇੱਥੇ ਕਿਸ ਤਰ੍ਹਾਂ ਕਿ?
ਇੱਥੇ ਹੁਣ ਸਾਨੂੰ ਕੀ ਪਤਾ ਕਿੱਦਾਂ ਆਇਆ। ਸਾਨੂੰ ਤੇ ਇੱਦਾਂ ਕਿਸੇ ਦਾ ਫੋਨ ਆਇਆ ਕਿ ਇੱਥੇ ਤੁਹਾਡਾ ਜਿਹੜਾ ਵਾ ਭਰਾ ਵਾ ਇੱਥੇ ਪਿਆ ਸੀ, ਤਾਂ ਕਰਕੇ ਇੱਥੇ ਆਏ ਆ ਹੁਣ।
ਪਤਾ ਹੀ ਨਹੀਂ ਦੱਸਦਾ।
ਅੱਛਾ, ਨਸ਼ਾ ਜੇਕਰ ਗੱਲ ਕੀਤੀ, ਘਰ ਦੇ ਵਿੱਚ ਹੋਰ ਕੌਣ ਕੌਣ ਆ ਬਾਕੀ?
ਘਰ ਇਹਨਾਂ ਦੀ ਮਾਤਾ ਜੀ ਆ ਤੇ ਭਾਬੀ ਜੀ ਆ ਵੱਡੇ।
ਅੱਛਾ, ਉਹ ਨਸ਼ਾ ਕਰਦੇ ਭਰਾ ਦੇ ਬਾਕੀ ਕਰਦੇ?
ਭਰਾ ਹੈ ਹੀ ਨਹੀਂ, ਇਕੱਲਾ ਇਹੀ ਰਹਿ ਗਿਆ ਦਾ ਘਰ ਦੇ ਵਿੱਚ। ਇੱਕ ਵੱਡਾ ਭਰਾ ਸੀ, ਉਹ ਵੀ ਕਰਦਾ ਸੀਗਾ, ਉਹ ਵੀ ਪੂਰਾ ਹੋ ਗਿਆ।
ਹੋਰ
ਹਾਂਜੀ, ਤੇ ਫਾਦਰ ਸਾਹਿਬ ਇਹਨਾਂ ਦੇ ਦੁੱਖੋਂ ਹੀ ਚਲ ਗਏ, ਨਸ਼ੇ ਕਰਕੇ ਤਬਾਹ ਹੋ ਗਿਆ ਘਰ। ਇਹ ਇਕੱਲਾ ਰਹਿ ਗਿਆ ਸੀ ਕਿ ਇਹ ਇਕੱਲਾ ਵੀ ਅੱਜ ਤੁਸੀਂ ਵੇਖਿਆ ਹੀ ਹੈ ਜੋ ਹਾਲਾਤ ਹੈਗੇ ਆ ਇਹਦੇ ਅੱਜ ਦੇ।
ਪੇਸ਼ੇ ਵਜੋਂ ਕੋਈ ਕੰਮ ਕੁਮ ਕਰਦਾ ਸੀ ਕਿ ਨਹੀਂ, ਵਿਹਲਾ?
ਕੰਮ ਨਹੀਂ ਕਰਦਾ, ਵਿਹਲਾ ਹੀ, ਵਿਹਲਾ ਹੀ। ਓਵਰਡੋਜ਼ ਨਾਲ ਮਾਰ ਹੀ ਨਹੀਂ ਸਕਦਾ ਕਿਉਂਕਿ ਇਹਦੀ ਜੇਬ 'ਚ ਕੋਈ ਪੈਸਾ ਹੀ ਨਹੀਂ ਹੈਗਾ। ਜਾਂ ਤੇ ਹੋਏ ਨਾ ਜੇਬ 'ਚ ਕੋਈ ਪੈਸਾ ਹੈਗਾ ਫੇਰ ਵਾ। ਜਿਹੜੇ ਬਾਂਦੇ ਕਾਤਲ ਆ, ਜਿਨ੍ਹਾਂ ਨੇ ਇਹਨੂੰ ਕੱਲ ਵੀ ਕੁੱਟਿਆ, ਉਹਨਾਂ ਖਿਲਾਫ ਸਖਤ ਕਾਰਵਾਈ ਹੋਏ, 302 ਦੀ ਧਾਰਾ ਲਾ ਕੇ ਉਹਨਾਂ ਦੇ ਪਰਚਾ ਕੱਟਿਆ ਜਾਏ, ਜੋ ਵੀ ਹੈਗਾ ਉਹਨੂੰ ਇਨਸਾਫ ਦਿੱਤਾ ਜਾਏ।